ਹੁਣ 65 ਸਾਲ ਦੀ ਉਮਰ ਤੋਂ ਵੱਧ ਦੇ ਵਿਅਕਤੀ ਵੀ ਆਪਣਾ Health Insurance ਕਰਵਾ ਸਕਣਗੇ। ਨਿੱਜੀ ਕੰਪਨੀਆਂ ਉਹਨਾਂ ਨੂੰ Health Insurance ਦੇਣ ਤੋਂ ਮਨਾ ਨਹੀਂ ਕਰ ਸਕਣਗੀਆਂ। ਉੱਥੇ 60 ਮਹੀਨੇ ਜਾਂ 5 ਸਾਲ ਤੱਕ Health Insurance coverage ਜਾਰੀ ਰਹਿਣ ਤੋਂ ਬਾਅਦ ਕੰਪਨੀ ਕਿਸੇ ਵੀ ਬਹਾਨੇ ਨਾਲ ਤੁਹਾਡੇ ਇੰਸ਼ੋਰੈਂਸ ਕਲੇਮ ਨੂੰ ਖਾਰਜ ਨਹੀਂ ਕਰ ਸਕੇਗੀ। ਪਹਿਲਾਂ 8 ਸਾਲ ਤੱਕ ਲਗਾਤਾਰ ਕਵਰੇਜ ਤੋਂ ਬਾਅਦ ਇਹ ਸਹੂਲਤ ਹਾਸਲ ਹੁੰਦੀ ਸੀ। ਭਾਰਤੀ ਬੀਮਾ ਰੈਗੂਲੇਟਰੀ ਤੇ ਵਿਕਾਸ ਅਥਾਰਟੀ ਨੇ ਇਸ ਸੰਬੰਧ 'ਚ ਨਵੇਂ ਨਿਰਦੇਸ਼ ਜਾਰੀ ਕੀਤੇ ਨੇ, ਜੋ ਚਾਲੂ ਵਿੱਤੀ ਸਾਲ ਤੋਂ ਲਾਗੂ ਮੰਨੇ ਜਾਣਗੇ। ਇਸ ਵਾਰ Health Insurance ਦੇਣ ਵਾਲੀਆਂ ਕੰਪਨੀਆਂ ਕਿਸੇ ਬਹਾਨੇ ਨਾਲ ਜਾਂ ਇਹ ਕਹਿ ਕੇ ਇੰਸ਼ੋਰੈਂਸ ਕਲੇਮ ਨੂੰ ਖਾਰਜ ਕਰ ਦਿੰਦੀਆਂ ਹਨ ਕਿ ਇਸ ਬਿਮਾਰੀ ਬਾਰੇ ਇੰਸ਼ੋਰੈਂਸ ਕਵਰੇਜ ਲੈਣ ਦੌਰਾਨ ਨਹੀਂ ਦੱਸਿਆ ਗਿਆ ਸੀ, ਪਰ 5 ਸਾਲ ਤੱਕ ਕਵਰੇਜ ਜਾਰੀ ਰਹਿਣ ਤੋਂ ਬਾਅਦ ਕੰਪਨੀ ਇਹ ਵੀ ਨਹੀਂ ਕਹਿ ਸਕੇਗੀ। ਉਹਨਾਂ ਨੂੰ ਹਰ ਬਿਮਾਰੀ ਦੇ ਇਲਾਜ ਦੇ ਕਲੇਮ ਦੀ ਅਦਾਇਗੀ ਕਰਨੀ ਪਵੇਗੀ। ਖਪਤਕਾਰਾਂ ਦੇ ਹੱਕ ਵਿੱਚ ਇਰਡਾ ਨੇ ਇੱਕ ਹੋਰ ਵੱਡਾ ਫੈਸਲਾ ਲਿਆ ਹੈ, ਜਿਸ ਮੁਤਾਬਕ ਪਹਿਲਾਂ ਤੋਂ ਐਲਾਨੀ ਬਿਮਾਰੀ ਦਾ ਕਵਰੇਜ ਹੁਣ 3 ਸਾਲ ਤੋਂ ਬਾਅਦ ਮਿਲਣ ਲੱਗੇਗਾ। ਪਹਿਲਾਂ ਇਸ ਦੀ ਹੱਦ 4 ਸਾਲ ਦੀ ਸੀ। ਮੰਨ ਲਓ ਕੋਈ ਖਪਤਕਾਰ ਸ਼ੂਗਰ ਨਾਲ ਪਹਿਲਾਂ ਤੋਂ ਪੀੜਿਤ ਹੈ, ਤਾਂ ਕਵਰੇਜ ਲੈਣ ਤੋਂ 4 ਸਾਲ ਬਾਅਦ ਇਸ ਬਿਮਾਰੀ ਦੇ ਨਾਂ ਤੇ ਉਸ ਨੂੰ ਹਸਪਤਾਲ ਵਿੱਚ ਭਰਤੀ ਦਾ ਕਲੇਮ ਮਿਲਦਾ ਸੀ, ਜੋ ਹੁਣ 3 ਸਾਲ ਕਰ ਦਿੱਤਾ ਗਿਆ ਹੈ। ਇੰਸ਼ੋਰੈਂਸ ਕੰਪਨੀਆਂ ਨੂੰ ਵੱਖ-ਵੱਖ ਉਮਰ ਦੇ ਲੋਕਾਂ ਮੁਤਾਬਕ ਹੈਲਥ ਉਤਪਾਦ ਲਿਆਉਣ ਦੀ ਇਜਾਜ਼ਤ ਦੇ ਦਿੱਤੀ ਗਈ ਹੈ। ਹੁਣ ਸੀਨੀਅਰ ਨਾਗਰਿਕ, ਔਰਤਾਂ ਜਾਂ ਵਿਦਿਆਰਥੀਆਂ ਲਈ ਵੱਖ-ਵੱਖ ਕਿਸਮ ਦੇ Health Insurance ਉਤਪਾਦ ਲਾਂਚ ਕੀਤੇ ਜਾ ਸਕਣਗੇ।